ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਤੇ ਵੱਡੀ ਗਿਣਤੀ ਦੇ ਵਿੱਚ ਸਾਹਨੇਵਾਲ ਦੀ ਸੰਗਤ ਇਕੱਠੇ ਹੋ ਕੇ ਹਰ ਸਾਲ ਦੀ ਤਰ੍ਹਾਂ ਮਨਾਉਂਦੀ ਆ। ਸੋ ਅੱਜ ਦੇ ਦਿਨ ਮੈਂ ਸਾਰੇ ਸੰਗਤ ਦੇ ਰੂਪ 'ਚ ਜਿੰਨੇ ਵੀ ਗੁਰੂ ਰਵਿਦਾਸ ਜੀ ਦੇ ਭਗਤ ਨੇ, ਸਾਰੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਸਾਹਨੇਵਾਲ ਵਿੱਚ ਜਿਹੜਾ ਵੱਡਾ ਸਮਾਗਮ ਜਿਹੜਾ ਕਰਵਾਇਆ ਜਾ ਰਿਹਾ ਇਸ ਦਿਹਾੜੇ ਤੇ, ਉੱਥੇ ਵੀ ਹਾਜ਼ਰੀ ਭਰੀ, ਉੱਥੇ ਕੀ ਕਹਿਣਾ ਚਾਹੁੰਦੇ ਹੋ ਸਾਹਨੇਵਾਲ ਨਿਵਾਸੀਆਂ ਨੂੰ ਅੱਜ ਦੇ ਦਿਨ?
ਮੈਂ ਬਹੁਤ ਕੱਲ੍ਹ ਜੰਡਾਲੇ ਗਿਆ, ਨਗਰ ਕੀਰਤਨ ਸੀ, ਕੁਹਾੜੇ ਗਿਆ, ਰਾਮਗੜ੍ਹ ਗਿਆ, ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ। ਔਰ ਅੱਜ ਕਨੇਚ ਜਾ ਕੇ ਆਏ ਆ, ਕਈ ਪਿੰਡਾਂ ਦੇ ਵਿੱਚ ਗਿਆ, ਅੱਜ ਵੀ ਆ ਸਾਹਨੇਵਾਲ ਆਇਆ। ਵੱਡੀ ਗਿਣਤੀ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਸੋ ਮੈਂ ਆਪਣੇ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨ ਅਨੇਜਾ ਆਪਣੇ ਸਮੂਹ ਪਰਿਵਾਰ ਅਤੇ ਕਾਂਗਰਸ ਪਾਰਟੀ ਵੱਲੋਂ ਸਾਰੀ ਸੰਗਤ ਨੂੰ ਸਾਡੇ ਗੁਰੂ ਰਵਿਦਾਸ ਜੀ ਦੇ ਆਗਮਨ ਦਿਵਸ ਦੀਆਂ ਬਹੁਤ ਬਹੁਤ ਮੁਬਾਰਕ ਦੇਣਾ ਚਾਹੁੰਦਾ। ਹਰ ਸਾਲ ਦੀ ਤਰ੍ਹਾਂ ਸਾਡੇ ਗੁਰੂ ਰਵਿਦਾਸ ਮੰਦਿਰ ਗੁਰਦੁਆਰਾ ਸਾਹਿਬ ਵੱਲੋਂ ਜੋ ਇਹ ਸਤਸੰਗ ਕਰਾਇਆ ਜਾਂਦਾ ਉਹਨਾਂ ਦੇ ਆਗਮਨ ਦਿਵਸ ਤੇ, ਇਸ ਵਾਰ ਵੀ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਕਹਿੰਦੇ ਹਾਂ ਜੋ ਉਹਨਾਂ ਦਾ ਬਾਣੀ 'ਚ ਵਿਚਾਰ ਨੇ, ਲੋਕੀ ਉਹਨਾਂ ਤੇ ਅਮਲ ਕਰਨ ਤੇ ਉਹਨੂੰ ਸਿੱਖਣ, ਉਹਨੂੰ ਆਪਣੀ ਜਿਹੜੀ ਡੇਲੀ ਲਾਈਫ ਆ ਉਹਨੂੰ ਕਿਹੜਾ ਅਮਲ ਕਰਨ, ਤਾਂ ਕਿ ਲੋਕ ਆਪਣੀ ਜ਼ਿੰਦਗੀ ਨੂੰ ਵਧੀਆ ਜੀ ਸਕਣ।